ਰਾਈਟ ਤੇ ਫਰਜ਼ ਦੋ ਚੀਜ਼ਾਂ ਨੇ ਨਾ। ਕਈ ਵਾਰ ਅੱਗੇ ਵੀ ਕਿਹਾ, ਅੱਜ ਸਕੂਲਿੰਗ ਹੈ, ਬੱਚੇ ਤੇਰਾ ਆਹ ਹੱਕ ਹੈ, ਆ ਮਾਪਿਆਂ ਲਈ ਆ ਕੇ ਆ ਤੇਰਾ ਆਹ ਹੱਕ ਹੈ, ਪਰ ਗੁਰਮਤਿ ਕਹਿੰਦੀ ਹੈ ਹੱਕ ਸਿਖਾਉਣ ਤੋਂ ਪਹਿਲਾਂ ਉਹਨੂੰ ਫਰਜ਼ ਜ਼ਰੂਰ ਸਮਝਾਓ ਕਿ ਜਿਨ ਕੇ ਜਣੇ ਵਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਇਹ ਤੇਰਾ ਫਰਜ਼ ਵੀ ਹੈ ਕੋਈ। ਜਿਸ ਮਾਂ ਨੇ ਤੈਨੂੰ ਕੁੱਖ 'ਚ ਇੰਨੇ ਮਹੀਨੇ ਰੱਖ ਕੇ ਉਹਦਾ ਦੂਜਾ ਜਨਮ ਹੁੰਦਾ ਹੈ। ਸੱਚ ਜੇ, ਹਰ ਬੱਚੇ ਦੇ ਨਾਲ ਮਾਂ ਜੰਮਦੀ ਹੈ, ਇਸਤਰੀ ਹੈ, ਪਰ ਜਿਸ ਵਕਤ ਉਹ ਕੁੱਖ ਵਿੱਚ ਬੱਚੇ ਨੂੰ ਜਨਮ ਦਿੰਦੀ ਹੈ, ਮੈਂ ਕਿਹਾ ਹਰ ਬੱਚੇ ਨਾਲ, ਜਿਸ ਬੱਚੇ ਦਾ ਜਨਮ ਹੁੰਦਾ ਹੈ, ਉਹ ਜਦੋਂ ਮਾਂ ਕਹਿੰਦਾ ਹੈ, ਮਾਤਾ ਕਹਿੰਦਾ ਹੈ, ਪਿਆਰਿਓ ਸੱਚ ਇਹ ਵੇ, ਕੱਲਾ ਬੱਚੇ ਦਾ ਜਨਮ ਨਹੀਂ ਹੁੰਦਾ, ਇੱਕ ਮਾਂ ਦੀ ਸ਼ਖਸੀਅਤ ਦਾ ਜਨਮ ਹੁੰਦਾ, ਮਰ ਕੇ ਜਨਮ ਲੈਂਦੀ ਹੈ। ਫਰਜ਼ ਕੀ ਹੈ ਸਾਡਾ?